ਰੋਪੜ ਸ਼ਹਿਰ ਦੇ ਇੱਕ ਵਿਅਕਤੀ ਦੀ ਕਿਸਮਤ ਉਸ ਵੇਲੇ ਚਮਕ ਗਈ ਹੈ ਜਦੋਂ ਉਸ ਵੱਲੋਂ ਖਰੀਦੀਆਂ ਗਈਆਂ Ashoka Lottery ਦੀਆਂ ਸੌ ਟਿਕਟਾਂ ਦੇ ਵਿੱਚੋਂ ਸੌ ਟਿਕਟਾਂ ਦੇ ਉੱਤੇ ਹੀ ਇਨਾਮ ਲੱਗ ਗਿਆ। ਇਹ ਸਾਰੀਆਂ ਟਿਕਟਾਂ Dear Lottery ਯਾਨੀ ਕਿ ਸੱਤ ਰੁਪਏ ਵਾਲੀ ਕੀਮਤ ਦੀਆਂ ਲਾਟਰੀਆਂ ਸਨ ਤੇ ਇਹਨਾਂ ਉੱਤੇ ਲੱਗੇ ਇਨਾਮ ਦੀ ਕੁੱਲ ਕੀਮਤ ਦਸ ਲੱਖ ਰੁਪਏ ਬਣਦੀ ਹੈ। Ashoka Lottery ਦੇ ਮਾਲਕ ਦਾ ਕਹਿਣਾ ਕਿ ਇਹ ਸਾਰੀਆਂ ਲਾਟਰੀਆਂ ਉਹਨਾਂ ਦੇ ਵੱਲੋਂ ਹੀ ਵੇਚੀਆਂ ਗਈਆਂ ਤੇ ਹਰ ਟਿਕਟ ਉੱਤੇ ਇਨਾਮ ਲੱਗਣਾ ਆਪਣੇ ਆਪ ਦੇ ਵਿੱਚ ਹੀ ਵੱਡੀ ਗੱਲ ਹੈ। ਮਾਲਕ ਦੇ ਮੁਤਾਬਕ ਉਹਨਾਂ ਦੀ ਦੁਕਾਨ ਦੇ ਉੱਤੇ ਲਗਾਤਾਰ ਵੱਡੇ ਇਨਾਮ ਨਿਕਲ ਰਹੇ ਨੇ, ਜਿਸ ਕਾਰਨ ਲੋਕ ਦੂਰ ਦੂਰ ਤੋਂ ਉਹਨਾਂ ਦੀ ਲਾਟਰੀ ਖਰੀਦਣ ਪਹੁੰਚ ਰਹੇ ਨੇ। ਤੇ ਉਹਨਾਂ ਇਹ ਵੀ ਦੱਸਿਆ ਕਿ ਇਸ ਵਾਰ ਦਾ ਮੁੱਖ ਇਨਾਮ ਟਿਕਟ ਨੰਬਰ ਪੰਜਾਹ ਏ ਸਤੱਤਰ ਬਿਆਸੀ ਤਿੰਨ ਉੱਤੇ ਲੱਗਿਆ। ਲਾਟਰੀ ਮਾਲਕ ਦਾ ਕਹਿਣਾ ਹੈ, ਕਿਸਮਤ ਅਜ਼ਮਾਉਣ ਵਾਲਿਆਂ ਦੀ ਗਿਣਤੀ ਹਰ ਰੋਜ਼ ਵੱਧਦੀ ਜਾ ਰਹੀ ਹੈ।
ਟਿਕਟ ਭਾਜੀ ਇਹ ਸੱਤ ਰੁਪਏ ਵਾਲੀ Dear Lottery ਹੈ, ਜਿਹੜੀ ਕਿ ਦਿਨ ਦੇ ਵਿੱਚ ਤਿੰਨ ਟਾਈਮ ਖੁੱਲਦੀ ਹੈ, ਇੱਕ ਵਜੇ, ਛੇ ਵਜੇ, ਅੱਠ ਵਜੇ। ਟਿਕਟ ਦਾ ਨੰਬਰ ਹੈ ਸਤੱਤਰ ਅੱਠ ਸੌ ਤੇਈ। ਸਤੱਤਰ ਅੱਠ ਸੌ ਤੇਈ ਦੇ ਦਸ ਹਜ਼ਾਰ ਰੁਪਏ ਦਾ ਕਲੇਮ ਹੈ। ਸੌ ਟਿਕਟ ਲਗਾਤਾਰ ਨੰਬਰਿੰਗ ਦੇ ਵਿੱਚ ਲੱਗੀ ਹੈ, ਜਿਹਦੀ ਅਮਾਉਂਟ ਟੋਟਲ ਦਸ ਲੱਖ ਰੁਪਏ ਬਣਦੀ ਹੈ। ਔਰ ਇਹ ਸਾਡਾ ਪ੍ਰੂਫ ਹੈ ਜੋ ਗਵਰਨਮੈਂਟ ਰਿਜ਼ਲਟ ਦੇ ਉੱਪਰ ਲਿਖਦੀ ਹੈ, ਸਤੱਤਰ ਅੱਠ ਸੌ ਤੇਈ Ashoka Lottery Ropar. ਔਰ ਇਹ ਸਾਡਾ ਸਰਟੀਫਿਕੇਟ ਹੈ ਜੋ ਸਾਡੇ ਕੋਲ ਅੱਜ ਇਨਾਮ ਲੱਗਿਆ ਇੱਕ ਵਜੇ, ਟਾਈਮਿੰਗ ਇੱਕ ਵਜੇ। Ashoka Lottery ਤਾਂ ਪਹਿਲਾਂ ਹੀ ਤੁਹਾਨੂੰ ਪਤਾ ਹੈ, ਇਸ ਟਾਈਮ ਪੂਰੇ ਇੰਡੀਆ ਦੇ ਵਿੱਚ ਪਪੂਲਰ ਹੋ ਚੁੱਕੀ ਹੈ। ਇੱਥੇ ਕੋਈ ਨਾ ਕੋਈ ਲੱਖਪਤੀ ਜਾਂ ਕਰੋੜਪਤੀ ਬਣ ਰਿਹਾ। ਅੱਜ ਸਾਡੇ ਕੋਲ ਇਨਾਮ ਨਿਕਲਿਆ ਇੱਕ ਵਜੇ ਦਾ ਜਿਹੜਾ ਡਰਾ ਹੁੰਦਾ Dear Lottery ਸੱਤ ਰੁਪਏ ਦੀ ਟਿਕਟ। ਸੱਤ ਰੁਪਏ ਵਾਲੀ ਟਿਕਟ ਦੇ ਵਿੱਚ ਸਾਡੇ ਕੋਲ ਅੱਜ ਦਸ ਲੱਖ ਦੀ ਟੋਟਲ ਅਮਾਉਂਟ ਲੱਗੀ ਹੈ, ਜਿਹਦੇ ਵਿੱਚ ਸਾਡੇ ਕੋਲ ਇੱਕ ਸ਼ਖਸ ਨੇ ਸੌ ਟਿਕਟ ਦੀ ਕਾਪੀ ਖਰੀਦੀ ਸੀ, ਜਿਹਦੀ ਅਮਾਉਂਟ ਹੈ ਸੱਤ ਸੌ ਰੁਪਏ। ਸੱਤ ਸੌ ਰੁਪਏ ਦੀ ਕਾਪੀ ਖਰੀਦੀ ਔਰ ਸੱਤ ਸੌ ਦੇ ਵਿੱਚੋਂ ਦੇਖੋ ਪਰਮਾਤਮਾ ਨੇ ਐਡੀ ਮਿਹਰ ਕਰੀ ਹੈ, ਦਸ ਦਸ ਹਜ਼ਾਰ ਦੀਆਂ ਦਸ ਸੌ ਟਿਕਟਾਂ ਲੱਗੀਆਂ ਉਹਦੀਆਂ ਲਗਾਤਾਰ, ਤੇ ਉਹ ਦਸ ਲੱਖ ਦੀ ਟੋਟਲ ਅਮਾਉਂਟ ਬਣੀ ਹੈ, ਜੋ ਦਸ ਹਜ਼ਾਰ ਦੇ ਨਾਲ ਇੰਟੂ ਸੌ ਹੋ ਗਿਆ ਔਰ ਦਸ ਲੱਖ ਦੀ ਅਮਾਉਂਟ ਸਾਡੇ ਕੋਲ ਅੱਜ ਇੱਕ ਵਜੇ ਹਿੱਟ ਹੋਈ ਹੈ ਟੋਟਲ ਮਨੀ। ਇਹ ਬਹੁਤ ਖੁਸ਼ੀ ਦਾ ਦਿਹਾੜਾ ਹੈ ਵੀ Ashoka Lottery ਨੇ ਅੱਜ ਫੇਰ ਇੱਕ ਮੁਕਾਮ ਨੂੰ ਹਾਸਲ ਕੀਤਾ। ਸੱਤ ਰੁਪਏ ਦੀ ਟਿਕਟ ਦੇ ਵਿੱਚ ਕਦੀ ਵੀ ਰੋਪੜ ਦੇ ਵਿੱਚ ਸੌ ਸਿਟੀ ਦੇ ਵਿੱਚ ਕਦੀ ਇਨਾਮ ਨਹੀਂ ਲੱਗਿਆ ਸੀ। ਅੱਜ ਇਹ ਪਹਿਲੀ ਵਾਰ ਸੈਕਿੰਡ ਇਨਾਮ ਜਿਹੜਾ Ashoka Lottery ਤੋਂ ਹਿੱਟ ਹੋਇਆ। ਸਾਡੇ ਕੋਲ ਲੱਖਪਤੀ ਦਾ ਦੇਖੋ ਕੋਈ ਗਿਣਤੀ ਨਹੀਂ ਹੈਗੀ, ਅਸੀਂ ਕਦੀ ਗਿਣਤੀ ਨਹੀਂ ਹੈਗੀ। ਕਰੋੜਪਤੀ ਦਾ ਜਿਹੜਾ ਇਨਾਮ ਸੀ ਸਾਡੇ ਕੋਲ ਦਸ ਕਰੋੜ ਰੁਪਏ ਦਾ ਲੋਹੜੀ ਬੰਪਰ ਸਾਡੇ ਕੋਲ ਲੱਗਿਆ ਸੀਗਾ ਇਸੀ ਸਾਲ ਸ਼ੁਰੂਆਤ ਦੇ ਵਿੱਚ। ਹੁਣ ਅਗਲਾ ਲੋਹੜੀ ਬੰਪਰ ਵੀ ਆ ਗਿਆ। ਪਰਮਾਤਮਾ ਦੀ ਮਿਹਰ ਅਗਰ ਸਾਡੇ ਪਰ ਇੱਦਾਂ ਹੀ ਰਹੀ ਤਾਂ ਅਸੀਂ ਰੈਗੂਲਰਲੀ ਕਰੋੜਪਤੀ ਲੱਖਪਤੀ ਬਣਾਉਂਦੇ ਰਵਾਂਗੇ, ਕਿਉਂਕਿ Ashoka Lottery ਤੁਹਾਨੂੰ ਪਤਾ ਹੀ ਹੈ ਹੁਣ ਪੂਰੀ ਨਵੀਂ ਮੁਕਾਮ ਤੇ ਪਹੁੰਚ ਚੁੱਕੀ ਹੈ ਔਰ ਲੋਕਾਂ ਦੀ ਆਸ ਹੈ, ਜੋ ਵਿਸ਼ਵਾਸ ਹੈ ਔਰ ਪਰਮਾਤਮਾ ਦੀ ਜੋ ਮਿਹਰ ਹੈ ਇੱਥੇ ਪੂਰੀ ਰਹਿੰਦੀ ਹੈ। ਔਰ ਅੱਜ ਜਿਹੜਾ ਅਸੀਂ ਇਨਾਮ ਦਸ ਲੱਖ ਰੁਪਏ ਦਾ ਹਿੱਟ ਕਰਿਆ ਦਸ ਦਸ ਹਜ਼ਾਰ ਦੀਆਂ ਸੌ ਟਿਕਟਾਂ ਦੇ ਰੂਪ ਦੇ ਵਿੱਚ, ਸਾਨੂੰ ਇਸ ਦੀ ਬਹੁਤ ਖੁਸ਼ੀ ਹੈ, ਬਹੁਤ ਵੱਡੀ ਰਕਮ ਲੱਗੀ ਹੈ।